ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ, ਇਹ ਮਤਲਬ ਮੈਂ ਪਿੰਡ ਚੋਂ ਆ, ਪਿਓਰ ਪੰਜਾਬੀ ਜਿਹਨੂੰ ਕਹਿੰਦੇ ਆ। ਤੇ ਮੈਂ ਪਿੰਡ ਚੋਂ ਆਈ ਸ਼ਹਿਰ ਦੇ ਵਿੱਚ ਵੀ ਸ਼ਹਿਰੀਆਂ ਨੂੰ ਆਪਣਾ ਪਿੰਡ ਵਾਲਾ ਮਤਲਬ ਸਟਾਈਲ ਦਿਖਾਉਣ, ਜਿਹਨੂੰ ਕਹਿ ਲਓ ਹੁਨਰ, ਉਹ ਦਿਖਾਉਣ ਆਈ ਆ।
ਦੋਸਤੋ, ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਨਸੀਬਾਂ ਨੂੰ ਤਾਨੇ ਮਿਹਣੇ ਮਾਰਦੇ ਨੇ ਕਿ ਰੱਬਾ ਸਾਨੂੰ ਇਹ ਨਹੀਂ ਦਿੱਤਾ ਜਾਂ ਰੱਬਾ ਸਾਨੂੰ ਉਹ ਨਹੀਂ ਦਿੱਤਾ। ਪਰ ਬਹੁਤ ਸਾਰੇ ਇਹੋ ਜਿਹੇ ਇਨਸਾਨ ਵੀ ਹੁੰਦੇ ਨੇ ਜਿਹੜੇ ਹਿੰਮਤ ਨਹੀਂ ਹਾਰਦੇ, ਨਸੀਬਾਂ ਨਾਲ ਲੜਦੇ ਨੇ ਅਤੇ ਮੰਜ਼ਿਲ ਤਾਈਂ ਪਹੁੰਚ ਜਾਂਦੇ ਨੇ। ਚਾਰ ਸਾਲ ਦਾ ਬੱਚਾ ਹੈ, ਉਸਦੇ ਫਿਊਚਰ ਵਾਸਤੇ ਸੈਟਅਪ ਲਾਇਆ ਹੈ। ਮਨ ਦੇ ਵਿੱਚ ਵਿਚਾਰ ਸੀ ਭੈਣ ਦੇ ਕਿ ਬਾਹਰ ਜਾਣਾ, ਪਰ ਆਪ ਤਾਂ ਬਾਹਰ ਨਹੀਂ ਜਾ ਪਾਈ, ਆਪਣੇ ਬੱਚੇ ਦੇ ਸੁਪਨੇ ਸਜਾ ਰਹੀ ਨੇ।
ਨਹੀਂ, ਮੇਰੇ ਸੁਪਨੇ ਇਹ ਸੀ ਕਿ ਮੈਂ ਬਾਹਰ ਜਾਣਾ ਚਾਹੁੰਦੀ ਸੀ ਤੇ ਮੈਂ ਜਾ ਨਹੀਂ ਪਾਈ, ਤੇ ਹੁਣ ਮੇਰਾ ਇਹ ਸੁਪਨਾ ਇੱਕੋ ਹੀ ਆ ਕਿ ਮੈਂ ਆਪਣੇ ਬੇਟੇ ਨੂੰ ਬਸ ਚੰਗੀ ਸਿੱਖਿਆ ਦੇ ਕੇ ਤੇ ਉਹਨੂੰ ਭੇਜ ਸਕਾਂ।
ਕਿੰਨੇ ਸਾਲ ਦਾ?
ਮੇਰਾ ਬੇਟਾ ਚਾਰ ਸਾਲ ਦਾ। ਸਰ, ਪਹਿਲਾਂ ਪਹਿਲਾਂ ਸ਼ੁਰੂ ਤੋਂ ਪਰੇਸ਼ਾਨੀਆਂ ਦਾ ਕੀਤਾ ਹੀ ਆ, ਇੰਝ ਨਾ ਕਰ, ਤੂੰ ਜੱਟ ਸਿੱਖ ਚੋਂ ਆ ਤੇ ਇੰਝ ਹੁੰਦਾ ਆ, ਅਸੀਂ ਚੰਗੇ ਨਹੀਂ ਲੱਗਦੇ ਰੇਹੜੀਆਂ ਲਾਉਂਦੇ, ਉਹ ਅਜੇ ਆ। ਬੰਦਾ ਪੁੱਛੇ ਵੀ ਇੱਥੇ ਮੈਂ ਕਿਹੜਾ ਦੋ ਨੰਬਰ ਦਾ ਕੰਮ ਕਰਦੀ ਜਾਂ ਮੈਂ ਕਿਸੇ ਕੋਲ ਖੋਹ ਕੇ ਖਾਣ ਡਈ। ਤਿੰਨ ਵਜੇ ਉੱਠ ਕੇ ਆਪਣਾ ਹੀ ਤਿਆਰ ਕਰਕੇ ਸਾਰਾ ਕੁਝ ਫੇਰ ਮੈਂ ਆਉਂਦੀ ਹਾਂ ਤੇ ਫੇਰ ਆਪਣਾ ਇੱਥੇ ਸੈਟਅਪ ਲਗਾਉਂਦੀ ਹਾਂ। ਕੋਈ ਮੈਂ ਇਹਦੇ ਵਿੱਚ ਨਾ ਕੋਈ ਚੋਰੀ ਆ, ਨਾ ਕੋਈ ਇਹਦੇ ਵਿੱਚ ਦੋ ਨੰਬਰ ਦਾ ਕੰਮ ਆ, ਸਿਰਫ ਮਿਹਨਤ ਆ ਤੇ ਜਿਹੜੀ ਆਪਾਂ ਕਰਨ ਡਏ ਆ। ਕੋਈ ਉਂਗਲੀ ਤੇ ਨਹੀਂ ਨਾ ਫੜਦਾ, ਆਪ ਨੂੰ ਫੜਨੀ ਪੈਂਦੀ ਹੈ। ਇਸ ਕਰਕੇ ਆ ਜੋ ਵੀ ਆ ਅੱਜ ਦੇ ਸਮੇਂ ਦੇ ਵਿੱਚ ਜੋ ਵੀ ਆ, ਆਪ ਦਾ ਹੀ ਕੰਮ ਕਰੋ।
ਰੱਬ ਨਾਲ ਨਾਰਾਜ਼ਗੀ ਹੋਈ ਕਿ ਰੱਬਾ ਮੈਂ ਤਾਂ ਬਾਹਰ ਜਾਣ ਦੇ ਸੁਪਨੇ ਸਜਾਏ ਸੀ, ਪਰ ਇੱਥੇ ਹੀ ਸੈਟਅਪ ਲਾਉਣ ਦੀ ਲੋੜ ਪਈ ਹੈ? ਕਿਸ ਵੇਲੇ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਇਸ ਤਰ੍ਹਾਂ ਦੇ?
ਨਹੀਂ ਨਹੀਂ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਬਾਬਾ ਦੀਪ ਸਿੰਘ ਜੀ ਨੂੰ। ਮੈਂ ਉਹਨਾਂ ਨੂੰ ਇੱਕੋ ਗੱਲ ਆਨੀ ਵੀ ਤੁਸੀਂ ਜਿੱਥੇ ਰੱਖਣਾ ਮੈਨੂੰ, ਜਿੱਥੇ ਲੈ ਕੇ ਜਾਣਾ, ਮੈਂ ਤੁਸੀਂ ਮੇਰੀ ਉਂਗਲੀ ਫੜੀ ਆ, ਮੈਨੂੰ ਜਿੱਥੇ ਸੁੱਟਣਾ ਤੁਸੀਂ ਸੁੱਟਣਾ, ਜੋ ਵੀ ਕਰਨਾ ਤੁਸੀਂ ਕਰਨਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ on air ਚੈਨਲ ਦੇ ਨਾਲ। ਦੋਸਤੋ, ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਨਸੀਬਾਂ ਨੂੰ ਤਾਨੇ ਮਿਹਣੇ ਮਾਰਦੇ ਨੇ ਕਿ ਰੱਬਾ ਸਾਨੂੰ ਇਹ ਨਹੀਂ ਦਿੱਤਾ ਜਾਂ ਰੱਬਾ ਸਾਨੂੰ ਉਹ ਨਹੀਂ ਦਿੱਤਾ। ਪਰ ਬਹੁਤ ਸਾਰੇ ਇਹੋ ਜਿਹੇ ਇਨਸਾਨ ਵੀ ਹੁੰਦੇ ਨੇ ਜਿਹੜੇ ਹਿੰਮਤ ਨਹੀਂ ਹਾਰਦੇ, ਨਸੀਬਾਂ ਨਾਲ ਲੜਦੇ ਨੇ ਅਤੇ ਮੰਜ਼ਿਲ ਤਾਈਂ ਪਹੁੰਚ ਜਾਂਦੇ ਨੇ। ਇਹੋ ਜਿਹੀ ਭੈਣ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਦੀ ਹੈ। ਬੜੇ ਉਤਰਾਅ ਚੜ੍ਹਾਅ ਜੀਵਨ ਦੇ ਵਿੱਚ ਆਉਂਦੇ ਨੇ, ਬਹੁਤ ਸਾਰੇ ਇਨਸਾਨ ਹਿੰਮਤ ਹਾਰ ਜਾਂਦੇ ਨੇ ਤੇ ਬਹੁਤ ਸਾਰੇ ਇਨਸਾਨ ਜਿਹੜੇ ਨੇ ਹਿੰਮਤ ਨਾਲ ਜੀਵਨ ਜੀਂਦੇ ਨੇ। ਤਾਂ ਉਸੇ ਭੈਣ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਭੈਣ ਨੇ ਆਪਣਾ ਸੈਟਅਪ ਲਾਇਆ ਆਪਣੇ ਸੁਪਨੇ ਪੂਰੇ ਕਰਨ ਵਾਸਤੇ। ਚਾਰ ਸਾਲ ਦਾ ਬੱਚਾ ਹੈ, ਉਸਦੇ ਫਿਊਚਰ ਵਾਸਤੇ ਸੈਟਅਪ ਲਾਇਆ ਹੈ। ਮਨ ਦੇ ਵਿੱਚ ਵਿਚਾਰ ਸੀ ਭੈਣ ਦੇ ਕਿ ਬਾਹਰ ਜਾਣਾ, ਪਰ ਆਪ ਤਾਂ ਬਾਹਰ ਨਹੀਂ ਜਾ ਪਾਈ, ਆਪਣੇ ਬੱਚੇ ਦੇ ਸੁਪਨੇ ਸਜਾ ਰਹੀ ਨੇ। ਤਾਂ ਉਹ ਭੈਣ ਸਾਡੇ ਨਾਲ ਹੈ, ਰਾਜਵੀਰ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਤਾਂ ਪਿੰਡਾਂ ਵਾਲੀ ਹੈ, ਪਿੰਡ ਤੋਂ ਆਉਂਦੇ ਨੇ, ਪੈਂਤੀ ਕਿਲੋਮੀਟਰ ਦੂਰ ਤੋਂ ਆਉਂਦੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਆ ਕੇ ਆਪਣਾ ਸੈਟਅਪ ਲਾਉਂਦੇ ਨੇ। ਤਾਂ ਠੰਡ ਦੇ ਦਿਨ ਨੇ, ਫਿਰ ਵੀ ਭੈਣ ਜਿਹੜੀ ਹੈ ਮਿਹਨਤ ਨੂੰ ਤਰਜੀਹ ਦੇ ਰਹੀ ਹੈ ਤੇ ਹਾਲਾਤ ਅਤੇ ਮਜਬੂਰੀਆਂ ਹੁੰਦੀਆਂ ਨੇ ਤੇ ਬੰਦੇ ਨੂੰ ਮਿਹਨਤ ਨੂੰ ਤਰਜੀਹ ਦੇਣੀ ਪੈਂਦੀ ਹੈ। ਭੈਣੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਸਰ thank you.
ਭੈਣੇ, ਕੀ ਮਜਬੂਰੀ ਬਣੀ ਹੈ ਜੇ ਪੈਂਤੀ ਕਿਲੋਮੀਟਰ ਦੂਰੋਂ ਆਉਂਦੇ ਹੋ ਤੁਸੀਂ ਅੰਮ੍ਰਿਤਸਰ ਤੋਂ?
ਸਰ ਮਿਹਨਤ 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 ਦੇ ਕਰਕੇ ਆਈਦਾ, ਇੱਕ ਸ਼ੌਂਕ ਆ ਬੱਚੇ ਦਾ ਤੇ ਇੱਕ ਆਪਣਾ, ਉਹੀ ਬਸ ਪੂਰੇ ਕਰਨ ਆਈਦਾ ਸਰ।
ਤਾਂ ਕਿਉਂ ਇਸ ਤਰ੍ਹਾਂ ਦੀ ਜ਼ਰੂਰਤ ਬਣੀ ਕਿ ਮਿਹਨਤ ਆਪਾਂ ਪਿੰਡ ਦੇ ਵਿੱਚ ਵੀ ਲਾ ਲੈਣੀ ਸੀ ਇੰਨੀ, ਦਾ ਫਿਰ ਪੈਂਤੀ ਕਿਲੋਮੀਟਰ ਦੂਰੋਂ ਆਉਣ ਦੀ ਕੀ ਲੋੜ ਸੀ?
ਸਰ ਤੁਹਾਨੂੰ ਪਤਾ ਜੱਟਾਂ ਵਾਲੇ ਥੋੜੇ ਅੜੇ ਹੁੰਦੇ ਆ, ਕਿਹਦੇ ਥੱਲੇ ਲੱਗਦੇ ਆ। ਮੈਂ ਕਿਹਦੇ ਤੇ ਜਦੋਂ ਕੰਮ ਕੀਤਾ ਆਪ ਸ਼ੌਪ ਤੇ, ਤੋ ਤੁਹਾਨੂੰ ਪਤਾ ਫਿਰ ਉਹ ਕਰਦੇ ਨੀਕੀ, ਇੰਝ ਨਹੀਂ ਕਰਨਾ, ਉਹ ਨਹੀਂ ਕਰਨਾ। ਤੇ ਮੈਂ ਜੇ ਉੱਥੇ ਕਰ ਸਕਦੇ ਤਾਂ ਆਪਣਾ ਕਿਉਂ ਨਹੀਂ ਕਰ ਸਕਦੇ? ਤੇ ਫਿਰ ਇਸ ਕਰਕੇ ਫਿਰ ਮੈਂ ਆਪ ਦਾ ਹੀ ਮੈਂ ਸੈਟਅਪ ਛੋਟਾ ਜਿਹਾ ਖੋਲ੍ਹ ਲਿਆ।
ਤੇ ਭੈਣੇ, ਕੀ ਇਸ ਸੈਟਅਪ ਦੇ ਵਿੱਚ ਵੇਚ ਰਹੇ ਹੋ ਤੁਸੀਂ? ਕਿਉਂਕਿ ਪਿੰਡਾਂ ਵਾਲੇ ਹੋ ਤਾਂ ਪਿੰਡਾਂ ਵਾਲੀਆਂ ਟ੍ਰੈਡੀਸ਼ਨਲ ਫੂਡ ਹੈ ਜਿਹੜਾ ਉਹੀ ਵੇਚੋ ਜੀ, ਤਾਂ ਕੀ ਵੇਚ ਰਹੇ ਹੋ?
ਹਾਂਜੀ। ਨਹੀਂ ਸਰ, ਫੂਡ ਅਸੀਂ ਵੇਚ ਵੀ ਸਕਦੇ ਹਾਂ, ਮੰਨ ਲਓ ਮੋਮੋਸ ਲਾ ਸਕਦੇ ਹਾਂ, ਚਾਂਪਾਂ ਲਾ ਸਕਦੇ, ਪਰ ਨਹੀਂ, ਅਸੀਂ ਜੇ ਪਿੰਡਾਂ ਚੋਂ ਨਿਕਲੇ ਹਾਂ ਕੋਈ ਵੱਖਰੀ ਚੀਜ਼ ਲੈ ਕੇ ਨਿਕਲੋ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਸਿਹਤ ਲਈ ਵੀ ਬਹੁਤ ਵਧੀਆ ਆ। ਤੇ ਅੱਜ ਕੱਲ੍ਹ ਵੈਸੇ ਵੀ ਸ਼ਹਿਰ ਵਾਲੇ ਭੁੱਲਦੇ ਜਾਣ ਡੇ ਆ ਵੀ ਸਾਗ ਕਿਵੇਂ ਬਣਾਈਦਾ, ਅਸੀਂ ਚੁੱਲ੍ਹੇ ਦਾ ਸਵਾਦ ਵਿਖਾਣ ਡੇ ਆ। ਹਾਂਜੀ।
ਤੇ ਭੈਣੇ, ਸੁਪਨੇ ਕੀ ਸੀ? ਅਹ ਪੜ੍ਹਾਈ ਬਾਰੇ ਜਾਣਨਾ ਚਾਹੁੰਦੇ ਆ, ਤੁਹਾਡੇ ਬਾਰੇ ਜਾਣਨਾ ਚਾਹੁੰਦੇ ਆ, ਪਰਿਵਾਰ ਬਾਰੇ ਜਾਣਨਾ?
ਨਹੀਂ, ਮੇਰੇ ਸੁਪਨੇ ਇਹ ਸੀ ਕਿ ਮੈਂ ਬਾਹਰ ਜਾਣਾ ਚਾਹੁੰਦੀ ਸੀ ਤੇ ਮੈਂ ਜਾ ਨਹੀਂ ਪਾਈ, ਤੇ ਹੁਣ ਮੇਰਾ ਇਹ ਸੁਪਨਾ ਇੱਕੋ ਹੀ ਆ ਕਿ ਮੈਂ ਆਪਣੇ ਬੇਟੇ ਨੂੰ ਬਸ ਚੰਗੀ ਸ਼ਿਕਸ਼ਾ ਦੇ ਕੇ ਤੇ ਉਹਨੂੰ ਭੇਜ ਸਕਾਂ।
ਕਿੰਨੇ ਸਾਲ ਦਾ ਬੇਟਾ?
ਮੇਰਾ ਬੇਟਾ ਚਾਰ ਸਾਲ ਦਾ।
ਤੇ ਭੈਣੇ, ਕਿਉਂ ਨਹੀਂ ਬਾਹਰ ਜਾ ਪਾਏ? ਸੁਪਨੇ ਸਜਾਏ ਸੀ ਬਾਹਰ ਜਾਣ ਦੇ, ਤਾਂ ਪਿੰਡਾਂ ਵਾਲੇ ਹੋ, ਜੱਟ ਫੈਮਿਲੀ ਨਾਲ ਸੰਬੰਧ ਰੱਖਦੇ ਹੋ, ਤਾਂ ਬਾਹਰ ਜਾਣ ਦੇ ਵਿੱਚ ਕੀ ਪ੍ਰੋਬਲਮ ਆਈ, ਕੀ ਕੀ ਪਰੇਸ਼ਾਨੀ ਆਈ?
ਸਰ ਲੋਕਡਾਊਨ ਹੋ ਗਿਆ, ਲੋਕਡਾਊਨ ਤੋਂ ਬਾਅਦ ਆ ਮੈਰਿਜ ਹੋ ਗਈ ਤੇ ਫਿਰ ਉਹ ਸੁਪਨੇ ਸਾਰੇ ਵਿੱਚੇ ਰਹਿ ਗਏ, ਤੇ ਇਸ ਕਰਕੇ ਫਿਰ ਮੇਰਾ ਬੇਬੀ ਹੋ ਗਿਆ। ਬੱਚੇ ਨੂੰ ਮਾਂ ਨਹੀਂ ਛੱਡ ਸਕਦੀ, ਇਸ ਕਰਕੇ ਮੈਂ ਨਹੀਂ ਗਈ।
ਹੁਣ ਪੈਂਤੀ ਕਿਲੋਮੀਟਰ ਦੂਰ ਆਉਂਦੇ ਹੋ ਤਾਂ ਬੱਚਿਆਂ ਨੂੰ ਕੌਣ ਸੰਭਾਲਦਾ ਤੁਹਾਡੇ ਨੂੰ? ਬੱਚਾ ਅ, ਪੜ੍ਹਦਾ ਹੈ ਤੁਹਾਡਾ?
ਹਾਂਜੀ, ਬੱਚੇ ਨੂੰ ਮੇਰੇ ਪੇਰੈਂਟਸ ਸੰਭਾਲਦੇ ਆ, ਬਹੁਤ ਵਧੀਆ ਸੰਭਾਲਦੇ ਆ, ਉਹ ਮੇਰੇ ਤੋਂ ਵੱਧ ਕੇ ਜ਼ਿਆਦਾ ਸੰਭਾਲਦੇ ਆ। ਮੇਰੀ ਭਾਬੀ ਆ ਇੱਕ, ਬਹੁਤ ਵਧੀਆ ਮਾਵਾਂ ਵਰਗੀ ਆ, ਜਿਹੜਾ ਮੇਰਾ ਸਾਥ ਦੇਣ ਡੇ ਇਸ ਟਾਈਮ ਤੇ। ਮੰਮੀ ਹੋਣੀ, ਮਤਲਬ ਮੰਮੀ ਭੂਆ ਹੀ ਆ, ਭੂਆ ਹੀ ਕਹਿ ਲਓ ਭੂਆ ਨੂੰ ਵੀ, ਉਹ ਮੇਰਾ ਬਹੁਤ ਸਾਥ ਦੇਣ ਡੇ। ਅੱਜ ਕੱਲ੍ਹ ਭੂਆ ਨਹੀਂ ਸਾਥ ਦਿੰਦੀ ਆ ਵੀ ਜਿੰਨਾ ਉਹ ਸਾਥ ਦੇਣ ਡੇ, ਗਾਂਹ ਨੂੰਹਾਂ ਵੀ ਸਾਥ ਦੇਣ ਡੀਆਂ ਉਹਨਾਂ ਦੀਆਂ। ਤੇ ਤੁਹਾਨੂੰ ਪਤਾ ਅੱਜ ਦੇ ਅੱਜ ਕੱਲ੍ਹ ਦੇ ਰਿਸ਼ਤੇ ਦੇ ਵਿੱਚ ਇਹ ਚੀਜ਼ਾਂ ਨਹੀਂ ਸਾਥ ਦੇਣ ਡੀਆਂ ਕਿਸੇ ਨੂੰ, ਤੇ ਪਰ ਉਹ ਮੇਰਾ ਸਾਥ ਦੇਣ ਡੇ, ਪੂਰਾ ਦੇਣ ਡੇ ਆ।
ਪਰ ਭੈਣ ਪਰ ਭੈਣੇ, ਇੱਕ ਔਰਤ ਵਾਸਤੇ ਪਿੰਡ ਚੋਂ ਆ ਕੇ ਸ਼ਹਿਰ ਦੇ ਵਿੱਚ ਅੱਡਾ ਲਾਉਣਾ, ਆਪਣਾ ਸੈਟਅਪ ਲਾਉਣਾ, ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿੰਨੀਆਂ ਕੀ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਤੁਸੀਂ?
ਸਰ ਪਹਿਲਾਂ ਪਹਿਲਾਂ ਸ਼ੁਰੂ ਤੋਂ ਪਰੇਸ਼ਾਨੀਆਂ ਦਾ ਕੀਤਾ ਹੀ ਆ, ਇੰਝ ਨਾ ਕਰ, ਤੂੰ ਜੱਟ ਸਿੱਖ ਚੋਂ ਆ ਤੇ ਇੰਝ ਹੁੰਦਾ ਆ, ਅਸੀਂ ਚੰਗੇ ਨਹੀਂ ਲੱਗਦੇ ਰੇਹੜੀਆਂ ਲਾਉਂਦੇ, ਉਹ ਅਜੇ ਆ। ਬੰਦਾ ਪੁੱਛੇ ਵੀ ਇੱਥੇ ਮੈਂ ਕਿਹੜਾ ਦੋ ਨੰਬਰ ਦਾ ਕੰਮ ਕਰਨ ਡਈ ਜਾਂ ਮੈਂ ਕਿਸੇ ਕੋਲ ਖੋਹ ਕੇ ਖਾਣ ਡਈ। ਤਿੰਨ ਵਜੇ ਉੱਠ ਕੇ ਆਪਣਾ ਹੀ ਤਿਆਰ ਕਰਕੇ ਸਾਰਾ ਕੁਝ ਫੇਰ ਮੈਂ ਆਉਂਦੀ ਹਾਂ ਤੇ ਫੇਰ ਆਪਣਾ ਇੱਥੇ ਸੈਟਅਪ ਲਗਾਉਂਦੀ ਹਾਂ। ਕੋਈ ਮੈਂ ਇਹਦੇ ਵਿੱਚ ਨਾ ਕੋਈ ਚੋਰੀ ਆ, ਨਾ ਕੋਈ ਇਹਦੇ ਵਿੱਚ ਦੋ ਨੰਬਰ ਦਾ ਕੰਮ ਆ, ਸਿਰਫ ਮਿਹਨਤ ਆ।
ਤੇ ਜਿਹੜੀ ਆਪਾਂ ਕਰਨ ਡਏ ਆ।
ਕਹਿੰਦੇ ਅਹ ਰਿਸ਼ਤੇਦਾਰ ਭੈਣ ਭਰਾ ਆਂਦੇ ਜੀ ਤਾਨੇ ਮਿਹਣੇ ਬਹੁਤ ਮਾਰਦੇ ਨੇ। ਜਦੋਂ ਇੱਕ ਔਰਤ ਜਾਂਦੀ ਹੈ ਰੋਡ ਦੇ ਉੱਪਰ ਸੈਟਅਪ ਲਾਉਂਦੀ ਹੈ ਤਾਂ ਰਿਸ਼ਤੇਦਾਰ ਭੈਣ ਭਰਾ ਬਹੁਤ ਤਾਨੇ ਮਿਹਣੇ ਵੱਜਦੇ ਨੇ। ਤਾਂ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਿ ਰਿਸ਼ਤੇਦਾਰਾਂ ਨੇ ਤਾਨੇ ਮਿਹਣੇ ਮਾਰੇ?
ਨਹੀਂ, ਤਾਨੇ ਤਾਨੇ ਮਿਹਣੇ ਮਾਰਦੇ ਆ ਤੇ ਮੈਂ ਤੇ ਕਿਹਾ ਵੀ ਤਾਨੇ ਮਿਹਣੇ ਮਾਰਦੇ ਜੇ ਤਾਂ ਫੜੋ ਉਂਗਲੀ, ਫੇਰ ਹੀ ਪਤਾ ਲੱਗੇ ਵੀ ਰਿਸ਼ਤੇਦਾਰ ਹੈਗੇ ਆ, ਵੀ ਹਾਂ ਵੀ ਲਓ ਲੈ ਪੁੱਤ ਤੈਨੂੰ ਲੋੜ ਆ, ਤੂੰ ਬੱਚੇ ਨੂੰ ਸਕੂਲ ਪਾਉਣਾ ਜਾਂ ਕਿਤੇ ਪਾਉਣਾ ਤੇ ਲੈ ਦਸ ਹਜ਼ਾਰ ਦੀ ਲੋੜ ਤੂੰ ਦਸ ਲੈ ਲਾ, ਵੀਹ ਦੀ ਲੋੜ ਵੀਹ ਲੈ ਲਾ। ਕੋਈ ਉਂਗਲੀ ਤੇ ਨਹੀਂ ਨਾ ਫੜਦਾ, ਆਪ ਨੂੰ ਫੜਨੀ ਪੈਂਦੀ ਹੈ। ਇਸ ਕਰਕੇ ਆ ਜੋ ਵੀ ਆ ਅੱਜ ਦੇ ਸਮੇਂ ਦੇ ਵਿੱਚ ਜੋ ਵੀ ਆ ਆਪ ਦਾ ਹੀ ਕੰਮ ਕਰੋ।
ਰੱਬ ਨਾਲ ਨਾਰਾਜ਼ਗੀ ਹੋਈ ਕਿ ਰੱਬਾ ਮੈਂ ਤਾਂ ਬਾਹਰ ਜਾਣ ਦੇ ਸੁਪਨੇ ਸਜਾਏ ਸੀ ਪਰ ਇੱਥੇ ਹੀ ਸੈਟਅਪ ਲਾਉਣ ਦੀ ਲੋੜ ਪਈ ਹੈ, ਕਿਸ ਵੇਲੇ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਇਸ ਤਰ੍ਹਾਂ ਦੇ?
ਨਹੀਂ ਨਹੀਂ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਬਾਬਾ ਦੀਪ ਸਿੰਘ ਜੀ ਨੂੰ। ਮੈਂ ਉਹਨਾਂ ਨੂੰ ਇੱਕੋ ਗੱਲ ਆਨੀ ਵੀ ਤੁਸੀਂ ਜਿੱਥੇ ਰੱਖਣਾ ਮੈਨੂੰ, ਜਿੱਥੇ ਲੈ ਕੇ ਜਾਣਾ, ਮੈਂ ਤੁਸੀਂ ਮੇਰੀ ਉਂਗਲੀ ਫੜੀ ਆ, ਮੈਨੂੰ ਜਿੱਥੇ ਸੁੱਟਣਾ ਤੁਸੀਂ ਸੁੱਟਣਾ, ਜੋ ਵੀ ਕਰਨਾ ਤੁਸੀਂ ਕਰਨਾ ਹੈ। ਤੇ ਉਹਨਾਂ ਨੇ ਮੈਨੂੰ ਨਹੀਂ, ਸਹੀ ਗੱਲ ਆ, ਮੈਨੂੰ ਨਹੀਂ ਉਹ ਡਿੱਗਣ ਨਹੀਂ ਦਿੰਦੇ, ਬਚਪਨ ਤੋਂ ਨਹੀਂ ਉਹਨਾਂ ਨੇ ਡਿੱਗਣ ਦਿੱਤਾ।
ਯਾਨੀ ਕਿ ਰੱਬ ਤੇ ਅੱਜ ਵੀ ਔਟ ਆਸਰੇ ਨਾਲ ਹੀ ਅਹ, ਜਿਹੜੇ ਆ ਚੱਲਦੇ ਹੋ ਤੇ ਰੱਬ ਦਾ ਔਟ ਆਸਰਾ ਨਾਲ ਹੀ ਆ ਮੇਰੇ।
ਕਿਉਂਕਿ ਸ਼ੁਰੂ ਤੋਂ ਉਹਨਾਂ ਦੇ ਨਾਲ ਪਿਆਰ ਹੀ, ਮਾਂ ਪਿਓ ਦਾ ਤੇ ਦੇਖਿਆ ਨਹੀਂ, ਬਸ ਉਹਨਾਂ ਦਾ ਦੇਖਿਆ ਹੀ ਤੇ ਬਹੁਤ ਵਧੀਆ ਮੈਨੂੰ ਤੇ ਸੱਚੀ ਇੰਨਾ ਮਤਲਬ ਉਹਨਾਂ ਦੇ ਨਾਲ ਇੰਨਾ ਜ਼ਿਆਦਾ ਪਿਆਰ ਆ ਨਾ, ਮੈਂ ਕਹਿ ਨਹੀਂ ਸਕਦੀ ਕਿਸੇ ਨੂੰ।
ਕਿਸ ਵੇਲੇ ਮਨ ਭਰ ਆਉਂਦਾ ਜੇ ਬੱਚੇ ਨੂੰ ਛੱਡ ਕੇ ਏਡੀ ਦੂਰ ਆਉਣਾ ਪੈਂਦਾ ਹੈ, ਬੱਚੇ ਦੇ ਨਾਲ ਉਹ ਜਿਹੜੇ ਅਹ, ਪਿਆਰ ਮਿਲਣਾ ਸੀ ਚਾਰ ਸਾਲ ਦੇ ਵਿੱਚ ਬੱਚੇ ਨੂੰ, ਉਹ ਦੂਰੀਆਂ ਦੇ ਵਿੱਚ ਪਿਆ ਹੋਇਆ, ਕਿਉਂਕਿ ਪੈਂਤੀ ਕਿਲੋਮੀਟਰ ਦੂਰ ਆ ਜਾਂਦੇ ਤੁਸੀਂ ਬੱਚਾ ਛੱਡ ਕੇ, ਮਨ ਦੇ ਵਿੱਚ ਉਦਾਸੀ ਹੁੰਦੀ ਕਿਸੇ ਵੇਲੇ?
ਹਾਂਜੀ, ਹੁੰਦੀ ਤਾਂ ਹੈਗੀ ਆ, ਕੀ ਕਰਨ ਡਿਆ ਆ, ਕੁਝ ਕਰਨ ਤੇ ਨਹੀਂ ਡਿਆ, ਪਰ ਇਹ ਇਹ ਗੱਲ ਮਾਣ ਨੂੰ ਆਂਦੀ। ਪਰ ਇੱਕ ਗੱਲ ਇਹ ਆ ਵੀ ਜਿਹੜੇ ਪਿੱਛੇ ਸੰਭਾਲਦੇ ਆ ਨਾ, ਉਹ ਮੇਰੇ ਤੋਂ ਜ਼ਿਆਦਾ ਖਿਆਲ ਰੱਖਦੇ ਆ। ਜੇ ਮੈਂ ਕਿਤੇ ਇੱਕ ਅੱਧੀ ਲਾ ਵੀ ਦਵਾਂ ਤੇ ਉਹ ਮੈਨੂੰ ਪੈ ਜਾਂਦੇ ਸਾਰੇ ਜਾਣੇ ਵੀ ਉਹਨਾਂ ਨਾਲ ਕੁਝ ਵੀ ਕਹਿ।
ਪਹਿਲੇ ਇੱਕ ਲਾਈਨ ਤੁਸੀਂ ਬਹੁਤ ਵਧੀਆ ਲਿਖੀ ਹੈ ਆਪਣੇ ਸੈਟਅਪ ਦੇ ਉੱਪਰ ਬਾਹਰ, ਉਹ ਲਾਈਨ ਦਾ ਮ- ਮਤਲਬ ਕਿਉਂ ਕਿਉਂ ਲਿਖਣ ਦੀ ਲੋੜ ਪਈ ਤਾਂ?
ਹਾਂਜੀ। ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ, ਇਹ ਮਤਲਬ ਮੈਂ ਪਿੰਡ ਚੋਂ ਆ, ਪਿਓਰ ਪੰਜਾਬੀ ਜਿਹਨੂੰ ਕਹਿੰਦੇ ਆ, ਤੇ ਮੈਂ ਪਿੰਡ ਚੋਂ ਆਈ ਸ਼ਹਿਰ ਦੇ ਵਿੱਚ ਵੀ ਸ਼ਹਿਰੀਆਂ ਨੂੰ ਆਪਣਾ ਪਿੰਡ ਵਾਲਾ ਮਤਲਬ ਸਟਾਈਲ ਦਿਖਾਉਣ, ਜਿਹਨੂੰ ਕਹਿ ਲਓ ਹੁਨਰ, ਉਹ ਦਿਖਾਉਣ ਆਈ ਆ ਵੀ ਦੇਖ।
ਮੈਂ ਦੇਖ ਰਿਹਾ ਕਿ ਇੱਥੇ ਪਿਆਰ ਬਹੁਤ ਮਿਲਦਾ ਭੈਣੇ ਤੁਹਾਨੂੰ, ਜਦੋਂ ਆਉਂਦੇ ਹੋ ਤੇ ਸਾਰੇ ਇੰਤਜ਼ਾਰ ਦੇ ਵਿੱਚ ਬੈਠੇ ਹੁੰਦੇ ਨੇ ਕਿ ਭੈਣ ਸਾਡੀ ਨੇ ਆਉਣੀ ਹੈ, ਅਹ ਸਰਸੋਂ ਦਾ ਸਾਗ ਤੇ ਮਕਈ ਦੀ ਰੋਟੀ ਤੇ ਨਾਲ ਚਾਹ ਜਿਹੜੀ ਪਿੰਡਾਂ ਵਾਲੀ, ਬਹੁਤ ਪਿਆਰ ਮਿਲ ਰਿਹਾ ਹੁਣ।
ਹਾਂਜੀ ਹਾਂਜੀ, ਬਹੁਤ। ਮੈਂ ਨਾ ਇਹਨਾਂ ਦੇ ਸਿਰ ਤੇ ਉੱਡੇ ਫਿਰਦੇ, ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਇਸ ਤਰ੍ਹਾਂ ਹੀ ਕਰਦੇ ਰਹੋ, ਤੁਹਾਡੇ ਸਿਰ ਤੇ ਮੈਂ ਆ।
ਭੈਣੇ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਮੁਸੀਬਤਾਂ ਪੈਂਦੀਆਂ ਨੇ ਤਾਂ ਹਿੰਮਤ ਹਾਰ ਜਾਂਦੇ ਨੇ, ਹੌਸਲਾ ਹਾਰ ਜਾਂਦੇ ਨੇ, ਟੁੱਟ ਜਾਂਦੇ ਨੇ, ਤਾਂ ਰੱਬ ਨੂੰ ਵੀ ਤਾਨੇ ਮਿਹਣੇ ਮਾਰਦੇ ਨੇ ਕਿ ਰੱਬਾ ਸਾਡੇ ਨਾਲ ਇਹ ਨਹੀਂ ਹੋਇਆ, ਰੱਬਾ ਸਾਨੂੰ ਇਹ ਨਹੀਂ ਮਿਲਿਆ। ਪਰ ਤੁਹਾਡੇ ਚਿਹਰੇ ਤੇ ਦੇਖਦਾ ਮੈਂ ਤਾਂ ਦਿਲ ਭਾਵੇਂ ਭਰਿਆ ਏ, ਚਿਹਰੇ ਤੇ ਹਾਸਾ ਜ਼ਰੂਰ ਹੈ, ਮਨ ਦੇ ਵਿੱਚ ਨਾਰਾਜ਼ਗੀ ਨਹੀਂ ਹੈ ਕਿਸੇ ਨਾਲ ਵੀ। ਕਿਵੇਂ ਦੇਖਦੇ?
ਨਹੀਂ, ਕਿਸੇ ਨਾਲ ਨਾਰਾਜ਼ਗੀ ਨਹੀਂ ਆ। ਚਲੋ ਹਿੰਮਤ ਇਹ ਆ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਜੋ ਮਰਜ਼ੀ ਕਰ ਸਕਦੇ ਆ। ਕਈ ਤੇ ਸੁਸਾਈਡ ਕਰ ਲੈਂਦੇ ਆ ਵੀ ਐ ਨਹੀਂ ਇੰਝ ਕਰਨਾ ਆ। ਮੇਰਾ ਵੀ ਮਨ ਡੋਲਦਾ ਹੀ, ਮੈਂ ਛੱਡ ਪਰਾਂ, ਆਪਣੀ ਲਾਈਫ ਜੀਓ, ਜੋ ਕਰਨਾ ਕਰੋ।
ਮਰ ਕੇ ਕੀ ਲੈਣਾ ਆਪਾਂ ਦੁਨੀਆ ਤੋਂ? ਇਸ ਕਰਕੇ ਮੈਂ ਤਾਂ ਆਪ ਦੇ ਜ਼ਿੰਦਗੀ ਆਪ ਖੁਦ ਜੀਣੀ ਆ, ਕਿਸੇ ਦੇ ਅਧੀਨ ਨਹੀਂ ਹੋਣਾ।
ਤਾਂ ਜ਼ਰੂਰ ਦੋਸਤੋ, ਜ਼ਿਆਦਾਤਰ ਹੱਸਦੇ ਚਿਹਰੇ ਨੇ ਅੰਦਰੋਂ ਟੁੱਟੇ ਹੁੰਦੇ ਨੇ। ਤਾਂ ਇਹ ਭੈਣ ਸਾਡੀ ਦਾ ਚਿਹਰਾ ਜ਼ਰੂਰ ਹੱਸ ਰਿਹਾ, ਪਰ ਅੰਦਰੋਂ ਬਹੁਤ ਮਜਬੂਰ ਹੈ, ਟੁੱਟੀ ਹੋਈ ਹੈ। ਜਿਹੜੇ ਹਾਲਾਤ ਨੇ, ਮਜਬੂਰੀਆਂ ਨੇ, ਤਾਂ ਪੈਂਤੀ ਕਿਲੋਮੀਟਰ ਦੂਰ ਆਉਣਾ ਪੈਂਦਾ ਭੈਣ ਨੂੰ। ਤਾਂ ਆਪਣਾ ਸੈਟਅਪ ਲਾਇਆ, ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਹੀ ਹੈ। ਭੈਣੇ, ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੀਆਂ ਤੁਹਾਡੇ ਜਿਹੀਆਂ ਬਹੁਤ ਸਾਰੀਆਂ ਭੈਣਾਂ ਨੇ, ਅਸੀਂ ਸਮਝਦੇ ਹਾਂ ਉਹ ਸਿਰਫ ਚੁੱਲ੍ਹੇ ਦਾ ਹੀ ਸੀਮਿਤ ਨੇ ਜਾਂ ਰੋਟੀ ਬਣਾਉਣ ਦਾ ਹੀ ਸੀਮਿਤ ਨੇ, ਪਰ ਸਾਡੇ ਭਾਰਤ ਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਭੈਣਾਂ ਨੇ ਜਿਹੜੀਆਂ ਵੱਡੇ ਅਫਸਰੀ ਅਹੁਦਿਆਂ ਤੇ ਵੀ ਤੈਨਾਤ ਨੇ, ਰੇਲਾਂ ਤਾਂ ਹੀ ਚਲਾਉਂਦੀਆਂ ਨੇ, ਜਹਾਜ਼ ਤਾਂ ਹੀ ਚਲਾਉਂਦੀਆਂ ਨੇ। ਤੁਸੀਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਅਜੇ ਵੀ ਔਰਤ ਨੂੰ ਸਿਰਫ ਚੁੱਲ੍ਹੇ ਦਾ ਹੀ ਸੀਮਿਤ ਸਮਝਦੇ?
ਅਪੀਲ ਇਹ ਲਾਉਣੀ ਚਾਹੁੰਦੀ ਆ ਵੀ ਚਲੋ ਹਾਲਾਤ ਵੀ ਹੁੰਦੇ ਆ ਕੁਝ ਘਰ ਦੇ ਵੀ ਨਹੀਂ ਇੰਨਾ ਵੱਡਾ ਕੋਰਸ ਹੋ ਸਕਦਾ, ਨਹੀਂ ਇੰਨਾ ਵੱਡਾ ਕਰ ਸਕਦੇ ਆਪਾਂ, ਨਹੀਂ ਜਾ ਸਕਦੇ, ਪਰ ਆਪਣਾ ਟੈਲੈਂਟ ਹੈ ਵੀ ਵਿਖਾ ਸਕਦੇ ਅਸੀਂ, ਜਿਹੜਾ ਹੁਣ ਮੈਂ ਵਿਖਾਣ ਡਈ ਹਾਂ। ਤੇ
ਨਾਲੇ ਇਹ ਤਾਂ ਇਹ ਤਾਂ ਸਾਡੇ ਪਿੰਡਾਂ ਦੀਆਂ ਸੁਆਨੀਆਂ ਦੇ ਹੱਥਾਂ ਦਾ ਹੁਨਰ ਹੈ, ਰੋਟੀ ਬਣਾਉਣੀ, ਸਬਜ਼ੀ ਬਣਾਉਣੀ ਦਾ ਇਹ ਤਾਂ ਸਾਡੇ ਪਿੰਡਾਂ ਵਾਲਿਆਂ ਦੀ ਆਦਤ ਹੈ।
ਹੁਨਰ ਆਦਤ ਆਦਤ ਆ, ਕਿਉਂਕਿ ਪਿੰਡਾਂ ਵਾਲੀਆਂ ਹਾਰਦੀਆਂ ਨਹੀਂ, ਜਿਹਨੂੰ ਕਹਿ ਲਈਏ। ਪਿੰਡਾਂ ਵਾਲੀਆਂ ਹਰ ਇੱਕ ਕੰਮ ਕਰਦੀਆਂ ਆ, ਪੱਠੇ ਵੀ ਵੱਢਦੀਆਂ, ਧਾਰਾਂ ਵੀ, ਮੱਝਾਂ ਵੀ, ਚਲੋ ਅਸੀਂ ਵੀ ਚੋ ਲਈਦੀਆਂ ਏ, ਤੇ ਪੱਠੇ ਵੀ ਵੱਢ ਕੇ ਪਾਉਂਦੀਆਂ ਆ, ਮਤਲਬ ਹਰ ਇੱਕ ਡੰਗਰਾਂ ਨੂੰ ਵੀ ਸਾਂਭ ਲੈਂਦੀਆਂ, ਹਰ ਮਤਲਬ ਕਿ ਉਹਨਾਂ ਦੇ ਵਿੱਚ ਜਿਹਨੂੰ ਕਹਿ ਲਈਏ ਨਾ ਇੱਕ ਸ਼ਕਤੀ ਹੁੰਦੀ ਆ ਵੀ ਉਹ ਹੈਗੀ ਆ, ਸ਼ਹਿਰਾਂ ਵਾਲੇ ਕੁੜੀਆਂ 'ਚ ਨਹੀਂ ਹੈਗੀ। ਕੁੜੀ ਇਹਨਾਂ ਨੂੰ ਇੱਕ ਕਹੀ ਦਾ ਟੱਪ ਵੱਜੂ, ਇਹਨਾਂ ਕਹਿਣਾ ਆਹ ਫੜੋ।
ਮੈਂ ਨਾ ਜਿਹੜੀਆਂ ਸਾਡੀਆਂ ਭੈਣਾਂ ਧੀਆਂ ਜਿਹੜੀਆਂ ਰੀਲਾਂ ਬਣਾਉਣ ਦੇ ਵਿੱਚ ਬਿਜ਼ੀ ਰਹਿੰਦੀਆਂ ਨੇ, ਉਹਨਾਂ ਵਾਸਤੇ ਵੱਡੀ ਅਪੀਲ ਹੈ, ਵੱਡੀ ਸੇਧ ਦਿੰਦੀ ਹੋਈ ਨਜ਼ਰ ਆ ਰਹੀ ਹੈ ਭੈਣ ਕਿ ਰੀਲਾਂ ਜ਼ਰੂਰ ਬਣਾਓ, ਪਰ ਪਰਿਵਾਰ ਨੂੰ ਅਹਿਮੀਅਤ ਜ਼ਰੂਰ ਦਿਓ। ਸਿਰਫ ਪਿੰਡਾਂ ਵਾਲੇ ਹੀ ਨਹੀਂ, ਸਾਡੇ ਸ਼ਹਿਰਾਂ ਵਾਲੇ ਵੀ ਜਿਹੜੇ ਨੇ ਉਹਨਾਂ ਲਈ ਵੀ ਇਹ ਅਹਿਮੀਅਤ ਰੱਖਦਾ ਕਿ ਪਰਿਵਾਰ ਪਾਲਣ ਵਾਸਤੇ ਪਰਿਵਾਰ ਨੂੰ ਮਿਹਨਤ ਨੂੰ ਤਰਜੀਹ ਦੇਣੀ ਪੈਂਦੀ ਹੈ। ਮੈਨੇ ਬਹੁਤ ਸਾਰੀਆਂ ਧੀਆਂ ਭੈਣਾਂ ਨੇ ਸਾਡੀਆਂ ਜਿਹੜੀਆਂ ਅੱਜ ਵੀ ਮੋਬਾਈਲਾਂ ਦੇ ਵਿੱਚ ਰੀਲਾਂ ਬਣਾਉਣ ਦਾ ਹੀ ਸੀਮਿਤ ਰਹਿ ਜਾਂਦੀਆਂ ਨੇ, ਉਹ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੀਆਂ ਨੇ ਕਿ ਸਾਡੀਆਂ ਆਪ ਨਹੀਂ ਦੇਖ ਪਾਉਂਦੇ ਕਿ ਕਿਉਂ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਰਹੀਆਂ ਨੇ। ਪਰ ਤੁਹਾਡੀ ਅਜਿਹੀਆਂ ਭੈਣਾਂ ਨੂੰ ਦੇਖਦੇ ਆ ਤੇ ਸਾਡਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ,
ਕਿਉਂਕਿ ਕਿਉਂਕਿ ਸਮਾਜ ਜਿਹੜਾ ਅੱਜ ਵਾਲਾ ਸਮਾਜ ਆ ਨਾ, ਇਹ ਸਾਫ ਸੁਥਰੀ ਚੀਜ਼ ਵੇਖਣ ਨੂੰ ਨਹੀਂ ਹੈਗਾ ਰਾਜੀ। ਮਤਲਬ ਇਹਨੇ ਜਿੱਥੇ ਗੰਦਗੀ ਆ ਨਾ ਉਹ ਦੇਖਣੀ ਚੀਜ਼, ਉਹਨਾਂ ਨੇ ਸਾਫ ਸੁਥਰੀ ਨਹੀਂ ਦੇਖਣੀ।
ਪਰ ਤੁਹਾਡੇ ਜਿਹੀਆਂ ਭੈਣਾਂ ਨੂੰ ਅਸੀਂ ਦੇਖਦੇ ਆ ਤਾਂ ਸਾਡਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਜੀ। ਭੈਣ ਲਫ਼ਜ਼ ਇਸ ਤਰ੍ਹਾਂ ਦਾ ਕਿ ਅਸੀਂ ਮਾਣ ਨਾਲ ਕਹਿੰਦੇ ਆ ਕਿ ਸਾਡੀ ਭੈਣ ਆ, ਤਾਂ ਹੁਣ ਵੀ ਮਾਣ ਨਾਲ ਭੈਣ ਆ ਕਿ ਸਾਡੀ ਭੈਣ ਪਿੰਡਾਂ ਵਾਲੀ ਹੈ, ਆਪਣਾ ਸੈਟਅਪ ਲਾਇਆ ਤੇ ਆਪਣਾ ਪਰਿਵਾਰ ਪਾਲ ਰਹੇ ਹੋ। ਤਾਂ ਭੈਣੇ, ਜੇ ਇਸ ਸਵਾਦ ਦਾ ਮਜ਼ਾ ਲੈਣਾ ਹੋਵੇ ਅੰਮ੍ਰਿਤਸਰੀਆਂ ਨੇ ਤਾਂ ਕਿੰਨੇ ਵਜੇ ਇੱਥੇ ਆਉਣਾ, ਐਡਰੈਸ ਆਪਣਾ ਜ਼ਰੂਰ ਦੱਸ ਦਿਓ।
ਮੈਂ ਸਵਾਦ ਨੇ ਬਾਰਾਂ ਵਜੇ ਤੱਕ ਪਹੁੰਚ ਜਾਈਦਾ, ਅੱਵਲ ਤੇ ਗਿਆਰਾਂ ਵਜੇ ਤੱਕ ਪਹੁੰਚ ਜਾਈਦਾ ਏ, ਜੇ ਮਾਸਾ ਲੇਟ ਹੋ ਜਾਏ ਫਿਰ ਬਾਰਾਂ ਵਜੇ ਤੱਕ। ਤੇ ਮੇਰੀ ਟਾਈਮਿੰਗ ਚਾਰ ਵਜੇ ਤੱਕ ਆ, ਬਸ ਚਾਰ ਵਜੇ ਤੱਕ ਮੈਂ ਖਤਮ ਕਰ ਦੇਣਾ, ਤਿੰਨ ਵਜੇ ਤੱਕ।
ਇਹ ਪਿੰਡਾਂ ਵਾਲਾ ਸਵਾਦ ਆ, ਚੁੱਲ੍ਹੇ ਤੇ ਬਣਾਇਆ ਹੋਇਆ ਜਾਂ ਸਿਲੰਡਰ ਤੇ ਬਣਾਉਂਦੇ ਹੋ ਇੱਥੇ?
ਨਹੀਂ ਭਾਜੀ, ਸਵਾਲ ਹੀ ਨਹੀਂ ਪੈਦਾ ਹੁੰਦਾ, ਜੇ ਚੁੱਲ੍ਹੇ ਦਾ ਤੇ ਚੁੱਲ੍ਹੇ ਦਾ ਹੀ। ਉਹ ਪਿੰਡਾਂ ਵਾਲਿਆਂ ਦਾ ਤੁਹਾਨੂੰ ਪਤਾ, ਉਹਨਾਂ ਨੇ ਕਹਿਣਾ ਇੱਕੋ ਦਿਨ ਚ ਗੈਸ ਮੁਕਾਤਾ ਜੀ।
ਆਹੋ, ਇੰਨਾ ਟਾਈਮ ਤਾਂ ਚਲੇ ਹੀ ਜਾਂਦਾ ਹੈ ਨਾ ਬਣਾਉਂਦੇ।
ਹਾਂਜੀ ਹਾਂਜੀ, ਤੇ ਕੋਈ ਸੀਟੀ ਦਾ ਨਹੀਂ ਹੈਗਾ ਇਹਦੇ ਵਿੱਚ, ਤੇ ਕੋ ਹੱਥ ਨਾਲ ਹੀ ਘੋਟੀ ਦਾ, ਆਪ ਹੀ ਜਾ ਕੇ ਕਰੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤਾਂ ਜ਼ਰੂਰ ਜੀ, ਹੱਸਦੇ ਚਿਹਰੇ ਜਿਹੜੇ ਨੇ ਅੰਦਰੋਂ ਟੁੱਟੇ ਹੁੰਦੇ ਨੇ। ਭੈਣ ਜ਼ਰੂਰ ਸਾਡੀ ਹੱਸ ਰਹੀ ਹੈ, ਪਰ ਮਜਬੂਰੀਆਂ ਨੇ, ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਭੈਣ ਨੂੰ ਪੈਂਤੀ ਕਿਲੋਮੀਟਰ ਦੂਰ ਆਉਣਾ ਪੈਂਦਾ। ਆਪਣਾ ਸੈਟਅਪ ਲਾਇਆ ਹੋਇਆ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ, ਬੱਚੇ ਦੇ ਸੁਪਨੇ ਪੂਰੇ ਕਰਨੇ ਨੇ। ਆਪਣੇ ਸੁਪਨੇ ਅਧੂਰੇ ਰਹੇ ਨੇ ਭੈਣ ਦੇ, ਤਾਂ ਉਹੀ ਸੁਪਨੇ ਜਿਹੜੇ ਆਪਣੇ ਬੱਚੇ ਦੇ ਵਿੱਚ ਦੇਖ ਰਹੀ ਹੈ। ਉਹ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੇ ਆ ਤੇ ਬੱਚੇ ਨੂੰ ਵਧੀਆ ਪੜ੍ਹਾਈ ਵੀ ਦੇਣਾ ਚਾਹੁੰਦੀ ਹੈ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇਸ ਭੈਣ ਦਾ ਜ਼ਰੂਰ ਸਾਥ ਦਈਏ। ਤਿਲ ਫੁੱਲ ਸੇਵਾ ਨਾਲ ਇਸ ਭੈਣ ਦਾ ਪਰਿਵਾਰ ਚੱਲਣਾ ਹੈ, ਇਹਨਾਂ ਦਾ ਹੌਸਲਾ ਵਧਣਾ ਹੈ, ਤੇ ਇਹਨਾਂ ਦਾ ਹੌਸਲਾ ਤੇ ਮਨੋਬਲ ਵਧਾਉਣ ਲਈ ਸਾਨੂੰ ਇੱਥੇ ਆਉਣਾ ਹੀ ਪੈਣਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।